ਸੱਚ ਦੀ ਆਵਾਜ਼ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਸਰੋਤਿਆਂ ਨੂੰ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਬਾਣੀ ਦੇ ਵਿੱਚ ਸਰੀਰ ਨੂੰ ਸਾਂਭਣ ਦੇ ਬਹੁਤ ਜ਼ਿਆਦਾ ਸੰਦੇਸ਼ ਜਾਰੀ ਕੀਤੇ ਨੇ, ਜਿਹਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜੇਕਰ ਅਸੀਂ ਆਪਣੇ ਸਰੀਰ ਨੂੰ, ਆਪਣੇ ਬਾਡੀ ਨੂੰ ਸਾਂਭ ਲੈਂਦੇ ਹਾਂ, ਜਿਹਨੂੰ gurbani ਦੇ ਵਿੱਚ ਹਰਮੰਦਰ ਆਖਿਆ ਹੈ, ਰੱਬ ਦਾ ਘਰ ਆਖਿਆ ਹੈ, ਸੱਚੀ ਦਰਗਾਹ ਆਖਿਆ ਹੈ, ਤੇ ਜਿਸ ਸਰੀਰ ਦੇ ਅੰਦਰ ਵਸਦੇ ਹੋਏ ਪਰਮਾਤਮਾ ਦੀ, ਵਾਹਿਗੁਰੂ ਅਕਾਲ ਪੁਰਖ ਦੇ ਵਸਦੇ ਹੋਣ ਦੀ ਗੱਲ gurbani ਦੇ ਵਿੱਚ ਕੀਤੀ ਗਈ ਹੈ। ਇਸ ਸਰੀਰ ਨੂੰ, ਜਿਸ ਨੂੰ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਘੋੜੀ ਆਖਿਆ ਹੈ, ਇਸ ਸਰੀਰ ਦੇ ਅੰਦਰ ਬਹੁਤ ਸਾਰੇ ਗੁਣ ਅਤੇ ਔਗਣ ਹੁੰਦੇ ਨੇ। ਬਹੁਤ ਸਾਰੀਆਂ ਬਿਮਾਰੀਆਂ ਵੀ ਇਸ ਸਰੀਰ ਦੇ ਅੰਦਰ ਜਨਮ ਲੈਂਦੀਆਂ ਨੇ ਤੇ ਬਿਮਾਰੀਆਂ ਨੂੰ ਖਤਮ ਕਰਨ ਦੀ ਪਾਵਰ, ਸ਼ਕਤੀ ਵੀ ਇਸ ਸਰੀਰ ਦੇ ਅੰਦਰ ਹੀ ਮੌਜੂਦ ਹੈ। ਇਸੇ ਤਰ੍ਹਾਂ ਕੁਦਰਤ ਦੇ ਵਿੱਚ ਬਹੁਤ ਕੁਝ ਐਸਾ ਹੈ ਜਿਹਦੇ ਤੋਂ ਅਸੀਂ ਚੰਗੀਆਂ ਚੰਗੀਆਂ ਚੀਜ਼ਾਂ ਨੂੰ ਖਾ ਕੇ ਤੇ ਆਪਣੇ ਸਰੀਰ ਦੇ ਅੰਦਰ ਪੈਦਾ ਹੋ ਰਹੀਆਂ ਬਿਮਾਰੀਆਂ ਨਾਲ ਲੜ ਸਕਦੇ ਹਾਂ, ਤੇ ਬਹੁਤ ਕੁਝ ਅਸੀਂ ਆਪਣੇ ਘਰ ਦੇ ਵਿੱਚ ਪਈਆਂ ਹੋਈਆਂ ਚੀਜ਼ਾਂ ਦਾ ਇਸਤੇਮਾਲ ਕਰਕੇ ਵੀ ਚੰਗੇ ਤਰੀਕੇ ਨਾਲ ਇਲਾਜ ਕਰ ਸਕਦੇ ਹਾਂ। ਸੋ ਅੱਜ ਇੱਕ ਚੀਜ਼ ਦੀ ਮੈਂ ਸਲਾਹ ਤੁਹਾਨੂੰ ਦੇਣ ਲੱਗਾ, ਜਿਹਦਾ ਨਾਮ ਹੈ ਸੌਂਫ। ਸੌਂਫ ਦਾ ਇਸਤੇਮਾਲ ਲੰਮੇ ਸਮੇਂ ਤੋਂ ਸਾਡੇ ਘਰਾਂ ਦੇ ਵਿੱਚ ਕੀਤਾ ਜਾਂਦਾ ਹੈ। ਜਦੋਂ ਆਪਾਂ ਛੋਟੇ-ਛੋਟੇ ਹੁੰਦੇ ਸੀ, ਉਸ ਟਾਈਮ ਵੀ ਰੋਟੀ ਖਾਣ ਤੋਂ ਬਾਅਦ ਸੌਂਫ ਨੂੰ ਮੂੰਹ ਦੇ ਵਿੱਚ ਪਾ ਕੇ ਤੇ ਚਬਾ ਲੈਣ ਦਾ ਇੱਕ ਸ਼ੌਂਕ ਜਿਹਾ ਤਕਰੀਬਨ ਤਕਰੀਬਨ ਹਰ ਘਰ ਦੇ ਵਿੱਚ ਹੈ। ਇੱਥੋਂ ਤੱਕ ਕਿ ਜਦੋਂ ਆਪਾਂ ਚੰਗੇ ਚੰਗੇ ਹੋਟਲਾਂ ਵਿੱਚ ਵੀ ਜਾਂਦੇ ਹਾਂ ਤੇ ਮਿਸ਼ਰੀ ਅਤੇ ਸੌਂਫ ਨੂੰ ਮਿਲਾ ਕੇ ਰੋਟੀ ਤੋਂ ਬਾਅਦ ਜ਼ਰੂਰ ਦਿੱਤਾ ਜਾਂਦਾ ਹੈ, ਜਦੋਂ ਕਿ ਬਿੱਲ ਉਹ ਉਹਨਾਂ ਨੂੰ ਆਪਾਂ ਪੇ ਕਰਦੇ ਹਾਂ ਤੇ ਨਾਲ ਦੀ ਨਾਲ ਉਹ ਸਾਨੂੰ ਖਾਣ ਨੂੰ ਵੀ ਦਿੰਦੇ ਨੇ। ਸੌਂਫ ਨੂੰ ਕਈ ਤਰੀਕਿਆਂ ਨਾਲ ਖਾਧਾ ਜਾਂਦਾ ਹੈ, ਜਿਵੇਂ ਕਿ ਚਾਹ ਦੇ ਵਿੱਚ ਸੌਂਫ ਅਤੇ ਅਜਵਾਇਣ ਦਾ ਇਸਤੇਮਾਲ ਕੀਤਾ ਜਾਂਦਾ ਹੈ। ਕਈ ਲੋਕ ਸੌਂਫ ਦਾ ਇਸਤੇਮਾਲ ਮੂੰਹ ਦੇ ਵਿੱਚ ਜਿਹੜੀ ਗੰਦਗੀ ਹੈ, ਬਦਬੂ ਆ ਰਹੀ ਹੁੰਦੀ ਹੈ, ਉਹਨੂੰ ਰੋਕਣ ਦੇ ਲਈ ਵੀ ਕਰਦੇ ਨੇ। ਮੂੰਹ ਸਾਡਾ ਫਰੈਸ਼ ਰਵੇ, ਤਰੋ ਤਾਜ਼ਾ ਰਵੇ, ਉਹਦੇ ਲਈ ਵੀ ਸੌਂਫ ਨੂੰ ਚਬਾਇਆ ਜਾਂਦਾ, ਲਾਚੀਆਂ ਨੂੰ ਚਬਾਇਆ ਜਾਂਦਾ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸੌਂਫ ਵਰਗੀ ਜਿਹੜੀ ਚੀਜ਼, ਘਰੇਲੂ ਚੀਜ਼, ਜਿਹੜੀ ਹਰ ਇੱਕ ਘਰ ਦੇ ਵਿੱਚ ਤਕਰੀਬਨ ਡੱਬੇ ਵਿੱਚ ਕੈਦ ਹੁੰਦੀ ਹੈ, ਪਈ ਹੁੰਦੀ ਹੈ, ਉਹਦੇ ਅੰਦਰ ਇੰਨੇ ਜ਼ਿਆਦਾ ਗੁਣ ਹੈ ਜਿਨ੍ਹਾਂ ਗੁਣਾਂ ਦਾ ਤਕਰੀਬਨ ਸਾਨੂੰ ਜ਼ਿਆਦਾਤਰ ਲੋਕਾਂ ਨੂੰ ਪਤਾ ਨਹੀਂ ਹੁੰਦਾ। ਪਰ ਜਦੋਂ ਆਪਾਂ ਡਾਕਟਰੀ ਸਲਾਹ ਪੜ੍ਹਦੇ ਹਾਂ ਜਾਂ ਆਪਾਂ ਇਹਦੇ ਗੁਣਾਂ ਨੂੰ ਵਾਚਦੇ ਹਾਂ ਤੇ ਫਿਰ ਜਾ ਕੇ ਸਾਨੂੰ ਇਸ ਚੀਜ਼ ਦਾ ਪਤਾ ਲੱਗਦਾ ਇਹ ਤਾਂ ਗੁਣਾਂ ਦੇ ਨਾਲ ਭਰੀ ਹੋਈ ਹੈ। ਔਰ ਗੁਣ ਇਹਦੇ ਵਿੱਚ ਇੰਨੇ ਜ਼ਿਆਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਸਾਡੇ ਖਾਣ ਪੀਣ ਦਾ ਜਿਹੜਾ ਹਿਸਾਬ ਕਿਤਾਬ ਹੈ ਤੇ ਜਾਂ ਸਾਡੀ ਕਸਰਤ ਦਾ ਹਿਸਾਬ ਕਿਤਾਬ ਹੈ, ਹੁਣ ਅਸੀਂ ਆਪਣੀ ਵੀ ਗੱਲ ਕਰਦੇ ਹਾਂ, ਜਿੰਨਾ ਦੌੜ ਭੱਜ ਪਹਿਲਾਂ ਸੀ ਉਹ ਘਟਦੀ ਜਾ ਰਹੀ ਹੈ ਦਿਨੋਂ ਦਿਨ, ਤੇ ਉਹਦਾ ਇਫੈਕਟ ਕੀ ਸਾਡੀ ਬਾਡੀ ਉੱਤੇ ਪੈਂਦਾ ਹੈ ਕਿ ਸਾਡਾ ਜਿਹੜਾ ਖੂਨ ਹੈ ਉਹ ਗਾੜ੍ਹਾ ਹੋ ਜਾਣਾ ਸ਼ੁਰੂ ਹੋ ਜਾਂਦਾ ਹੈ, ਜਿਹਨੂੰ ਆਪਾਂ ਡਾਕਟਰੀ ਭਾਸ਼ਾ ਵਿੱਚ ਕੋਲੈਸਟਰੋਲ ਕਹਿੰਦੇ ਹਾਂ। ਤੇ ਹੌਲੀ ਹੌਲੀ ਜਿਹੜਾ ਸਾਡਾ ਖੂਨ ਹੈ ਉਹ ਗਾੜ੍ਹਾ ਹੋ ਜਾਂਦਾ। ਖੂਨ ਗਾੜ੍ਹਾ ਹੋਣ ਦੇ ਨਾਲ 36 ਬਿਮਾਰੀਆਂ ਪੈਦਾ ਹੁੰਦੀਆਂ ਨੇ ਤੇ ਸਟ੍ਰੋਕ ਭਾਵ ਕਿ ਹੌਲੀ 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 ਬੰਦੇ ਦੇ ਬੁੜਕਣ ਦਾ ਬਹੁਤ ਜ਼ਿਆਦਾ ਚਾਂਸ ਬਣਿਆ ਰਹਿੰਦਾ ਹੈ। ਨਾਲ ਦੀ ਨਾਲ ਜੇ ਆਪਾਂ ਗੱਲ ਕਰਦੇ ਹਾਂ ਸੌਂਫ ਜਿਹੜੀ ਹੈ, ਸੌਂਫ ਦੇ ਵਿੱਚ ਫਾਈਬਰ ਬਹੁਤ ਵੱਡੀ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ। ਡਾਕਟਰ ਕਹਿੰਦੇ ਹੈ ਕਿ ਫਾਈਬਰ ਦੇ ਨਾਲ ਭਰਪੂਰ ਹੁੰਦੀ ਹੈ ਸੌਂਫ, ਤੇ ਕੋਈ ਵੀ ਜਿਹੜਾ ਆਪਾਂ ਭੋਜਨ ਜਿਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦਾ ਹੈ, ਜੇਕਰ ਉਹਨੂੰ ਆਪਾਂ ਖਾਂਦੇ ਹਾਂ ਤੇ ਉਹ ਸਾਡਾ ਜਿਹੜਾ ਕੋਲੈਸਟਰੋਲ ਹੈ, ਭਾਵ ਖੂਨ ਨੂੰ ਗਾੜ੍ਹਾ ਕਰਨ ਵਾਲੀ ਜਿਹੜੀ ਪ੍ਰੋਬਲਮ ਹੈ, ਉਹ ਕਾਫੀ ਹੱਦ ਤੱਕ ਕੰਟਰੋਲ ਦੇ ਵਿੱਚ ਰਹਿੰਦੀ ਹੈ, ਉਹ ਰੁਕ ਜਾਂਦੀ ਹੈ ਤੇ ਖੂਨ ਸਾਡਾ ਗਾੜ੍ਹਾ ਨਹੀਂ ਹੁੰਦਾ। ਤੇ ਜਿਹੜੇ ਸਿਹਤ ਮਾਹਿਰ ਲੋਕ ਹੈ, ਡਾਕਟਰ ਜਿਹੜੇ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਫਾਈਬਰ ਦਾ ਜਿਹੜਾ ਇਸਤੇਮਾਲ ਹੈ ਜੇ ਆਪਾਂ ਵੱਧ ਤੋਂ ਵੱਧ ਆਪਣੇ ਸਰੀਰ ਦੇ ਲਈ ਕਰਦੇ ਹਾਂ ਤੇ ਜਿੱਥੇ ਖੂਨ ਗਾੜ੍ਹਾ ਹੋਣ ਤੋਂ ਉਹਦਾ ਬਚਾਅ ਰਹਿੰਦਾ ਹੈ, ਉੱਥੇ ਨਾਲ ਦੀ ਨਾਲ ਸਾਡੀ ਸਿਹਤ ਵੀ ਬਹੁਤ ਸੋਹਣੀ ਰਹਿੰਦੀ ਹੈ ਤੇ ਚਿਹਰੇ ਉੱਤੇ ਰੰਗਤ ਰਹਿੰਦੀ ਹੈ। ਹੁਣ ਮੈਂ ਦੱਸ ਦੇਣਾ ਕਿ ਜਿਹੜੀ ਸੌਂਫ ਹੈ ਇਹਦੇ ਵਿੱਚ ਫਾਈਬਰ ਬਹੁਤ ਹੁੰਦਾ ਹੈ। ਫਾਈਬਰ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਗੁਣ ਹੁੰਦੇ ਆ ਜਿਨ੍ਹਾਂ ਦੇ ਨਾਲ ਜੇ ਆਪਾਂ ਸੌਂਫ ਦਾ ਇਸਤੇਮਾਲ ਕਰਦੇ ਹਾਂ ਤੇ ਸਾਡਾ ਜਿਹੜਾ ਖੂਨ ਹੈ ਉਹ ਗਾੜ੍ਹਾ ਹੋਣ ਤੋਂ ਵੀ ਬਚਿਆ ਰਹੇਗਾ। ਜ਼ਿਆਦਾ ਨਹੀਂ ਆਪਾਂ ਕਰਨਾ। ਤੇ ਮੰਨ ਲਓ ਆਪਾਂ ਰੋਟੀ ਖਾ ਰਹੇ, ਰੋਟੀ ਖਾਣ ਤੋਂ ਬਾਅਦ ਇੰਨੀ ਕੁ ਸੌਂਫ ਚਮਚਾ ਡੇਢ ਚਮਚਾ ਲਈ ਤੇ ਉਹਨੂੰ ਚਬਾਉਣਾ ਸ਼ੁਰੂ ਕਰ ਦਿੱਤਾ, ਉਹਦੇ ਨਾਲ ਉਹਦਾ ਜਿਹੜਾ ਰਸ ਜਿਉਂ-ਜਿਉਂ ਜਿਉਂ-ਜਿਉਂ ਸਾਡੇ ਅੰਦਰ ਘੁਲਦਾ ਤਿਉਂ-ਤਿਉਂ ਆਪਣੇ ਅਸਰ ਦਿਖਾਉਣੇ ਸ਼ੁਰੂ ਕਰ ਦਿੰਦਾ। ਉਹ ਤੋਂ ਮੈਂ ਅਗਲੀ ਗੱਲ ਕਰਦਾ ਵਾਂ, ਜਿੱਦਾਂ ਆਪਾਂ ਸੌਂਫ ਦੀ ਚਾਹ ਪੀਂਦੇ ਹਾਂ ਤਾਂ ਸੌਂਫ ਦੀ ਚਾਹ ਵੀ ਬਹੁਤ ਫਾਇਦੇਮੰਦ ਹੁੰਦੀ ਹੈ। ਮੰਨ ਲਓ 1 ਕੱਪ 1.5 ਕੱਪ ਪਾਣੀ ਲਓ, ਉਹਦੇ ਵਿੱਚ ਚਮਚਾ ਡੇਢ ਚਮਚਾ ਸੌਂਫ ਨੂੰ ਪਾ ਦਿਓ, ਸੌਂਫ ਪਾ ਦਿਓ ਉਹਦੇ 'ਚ। ਸੌਂਫ ਨੂੰ ਪਾਉਣ ਤੋਂ ਬਾਅਦ ਕਈ ਲੋਕ ਜਿਹੜੇ ਹੈ, ਜਿਹੜੇ ਗੁਲਾਬ ਦੇ ਫੁੱਲ ਹੁੰਦੇ ਆ ਸੁੱਕੇ, ਗੁਲਾਬ ਦੇ ਸੁੱਕੇ ਫੁੱਲਾਂ ਨੂੰ ਵੀ ਕਈ ਪਾ ਦਿੰਦੇ ਆ, ਜੇ ਹੈਗੇ ਤੇ ਪਾ ਦਿਓ, ਨਹੀਂ ਤੇ ਕੋਈ ਗੱਲ ਨਹੀਂ। ਤੇ ਉਹ ਤੋਂ ਬਾਅਦ 10-15 ਮਿੰਟ ਉਹਨੂੰ ਕੜਨ ਦਿਓ ਚੰਗੀ ਤਰ੍ਹਾਂ। ਜਦੋਂ ਉਹ ਬਿਲਕੁਲ ਉਹਦਾ ਰੰਗ ਮਿਕਸ ਹੋ ਗਿਆ ਪਾਣੀ ਦੇ ਵਿੱਚ, ਉਹ ਘੁਲ ਮਿਲ ਗਈ ਪਾਣੀ ਦੇ ਵਿੱਚ, ਉਹ ਤੋਂ ਬਾਅਦ ਉਹਨੂੰ ਪੁਣ ਕੇ ਤੇ ਪੀ ਲਓ। ਤੇ ਜੇ ਉਹ 'ਚ ਸ਼ਹਿਦ ਮਿਲਾਉਣਾ ਚਾਹੁੰਦੇ, ਪਹਿਲੀ ਗੱਲ ਤਾਂ ਲੋੜ ਨਹੀਂ ਹੈ, ਪਰ ਜੇਕਰ ਤੁਸੀਂ ਸ਼ੌਕੀਨ ਹੋ ਸ਼ਹਿਦ ਦੇ, ਸ਼ਹਿਦ ਮਿਲਾਉਣਾ ਚਾਹੁੰਦੇ ਹੋ ਤਾਂ ਥੋੜ੍ਹਾ ਜਿਹਾ ਕੋਸਾ ਹੋਣ ਦਿਓ। ਕੋਸਾ ਹੋਣ ਤੋਂ ਬਾਅਦ ਉਹਦੇ ਵਿੱਚ ਚਮਚਾ ਸ਼ਹਿਦ ਦਾ ਪਾ ਕੇ ਵੀ ਪੀ ਸਕਦੇ ਆ। ਇਹ ਤੁਹਾਡੀ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਇਹਦੇ ਨਾਲ ਕੀ ਹੁੰਦਾ ਭਲਾ? ਇਹਦੇ ਨਾਲ ਕਿਉਂਕਿ ਜਿਹੜੀ ਸੌਂਫ ਹੈ ਉਹਦੇ ਵਿੱਚ ਵਿਟਾਮਿਨ ਏ ਬਹੁਤ ਵੱਡੀ ਮਾਤਰਾ 'ਚ ਹੁੰਦਾ। ਵਿਟਾਮਿਨ ਏ ਦਾ ਜ਼ਿਆਦਾ ਹੋਣ ਦੇ ਨਾਲ ਸਾਡੀਆਂ ਅੱਖਾਂ ਦੀ ਰੌਸ਼ਨੀ ਵੀ ਵੱਧਦੀ ਹੈ। ਉਹਦੇ ਨਾਲ ਕਈਆਂ ਦੇ ਨਾ ਅੱਖਾਂ ਦੇ ਥੱਲੇ ਕਾਲੇ ਕਾਲੇ ਦਾਗ ਪੈਣੇ ਸ਼ੁਰੂ ਹੋ ਜਾਂਦੇ ਹੈ, ਉਹਦੇ ਤੋਂ ਵੀ ਬਚਾ ਰਹਿੰਦਾ ਹੈ, ਅੱਖਾਂ ਦੀ ਰੌਸ਼ਨੀ ਵੀ ਵੱਧਦੀ ਹੈ। ਨਾਲ ਦੀ ਨਾਲ ਸਾਡੇ ਸਰੀਰ ਦੇ ਅੰਦਰ ਜਿਹੜੀ ਗਰਮੀ ਹੁੰਦੀ ਹੈ ਉਹਦੇ ਤੋਂ ਵੀ ਬਚਾ ਰਹਿੰਦਾ ਹੈ। ਤੇ ਕਮਾਲ ਦੀ ਮੈਂ ਤੁਹਾਨੂੰ ਗੱਲ ਦੱਸਦਾ, ਜੇਕਰ ਸਵੇਰ ਦੇ ਟਾਈਮ ਤੁਸੀਂ ਇਹਦਾ ਇਸਤੇਮਾਲ ਕਰਦੇ ਹੋ, ਨਿਰਣੇ ਕਾਲਜੇ ਜੇ ਇਹਦਾ ਇਸਤੇਮਾਲ ਕਰਦੇ ਹਾਂ ਤੇ ਉਹਦੇ ਨਾਲ ਸਾਡਾ ਭਾਰ ਵੀ ਘਟਦਾ, ਸਾਡੇ ਭਾਰ ਨੂੰ ਵੀ ਇਹ ਘਟਾਉਂਦੀ ਹੈ, ਸਰੀਰ ਦੇ ਅੰਦਰ ਜਿਹੜਾ ਵਾਧੂ ਪਾਣੀ ਉਹਨੂੰ ਬਾਹਰ ਕੱਢਣ ਦਾ ਵੀ ਕੰਮ ਕਰਦੀ ਹੈ ਤੇ ਸਾਡੇ ਸਰੀਰ ਦੇ ਅੰਦਰ ਪਈ ਹੋਈ ਗਰਮੀ ਨੂੰ ਵੀ ਖਤਮ ਕਰਦੀ ਹੈ, ਕਿਉਂਕਿ ਇਹਦੀ ਤਾਸੀਰ ਠੰਡੀ ਮੰਨੀ ਜਾਂਦੀ ਹੈ। ਤੇ ਉਹਦੇ ਨਾਲ ਨਾਲ ਹੋਰ ਵੀ ਸਰੀਰ ਦੇ ਅੰਦਰ ਬਹੁਤ ਸਾਰੀਆਂ ਬਿਮਾਰੀਆਂ ਦਾ ਆਪਣੇ ਆਪ ਇਹ ਕਰਾਮਾਤੀ ਤਰੀਕੇ ਦੇ ਨਾਲ ਇਲਾਜ ਕਰੀ ਜਾਂਦੀ ਹੈ। ਸਾਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਵੀ ਆਪਾਂ ਸੌਂਫ ਨੂੰ ਚਬਾ ਰਹੇ ਹਾਂ ਤੇ ਸਾਨੂੰ ਉਹਦਾ ਫਾਇਦਾ ਕੀ ਹੋਣਾ। ਫਾਇਦਾ ਆਪਣੇ ਆਪ ਹੀ ਹੋਈ ਜਾਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਕਿੰਨੀਆਂ ਬਿਮਾਰੀਆਂ ਦਾ ਇਹਨੇ ਇਲਾਜ ਕਰ ਦਿੱਤਾ। ਹੁਣ ਸਾਨੂੰ ਗੱਲ ਯਾਦ ਆਉਂਦੀ ਪੁਰਾਣਿਆਂ ਬਜ਼ੁਰਗਾਂ ਦੀ, ਰੋਟੀ ਖਾਣੀ ਤੇ ਉਸ ਤੋਂ ਬਾਅਦ ਉਹਨਾਂ ਨੇ ਸੌਂਫ ਜ਼ਰੂਰ ਮੰਗਣੀ। ਉਹਦਾ ਸਾਇੰਟੀਫਿਕ ਕਾਰਨ ਹੁੰਦਾ ਸੀ, ਸੌਂਫ ਨੂੰ ਖਾਣ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ ਤੇ ਕਬਜ਼ ਨਹੀਂ ਹੁੰਦੀ। ਜੇ ਆਪਾਂ ਖਾਂਦੇ ਹਾਂ ਕਬਜ਼ ਨਹੀਂ ਹੁੰਦੀ। ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਹੈ ਉਹ ਵੀ ਚਬਾਉਣਾ ਸ਼ੁਰੂ ਕਰ ਦੇਣ, ਕਬਜ਼ ਨਹੀਂ ਹੁੰਦੀ ਇਹਨੂੰ ਖਾਣ ਦੇ ਨਾਲ। ਤੇ ਭੋਜਨ ਜਿਹੜਾ ਖਾਧਾ ਪੀਤਾ ਹੁੰਦਾ ਉਹ ਆਰਾਮ ਦੇ ਨਾਲ ਪਚ ਜਾਂਦਾ। ਅੱਛਾ, ਉਹ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਦਿਮਾਗ ਦੇ ਫਾਇਦੇ ਦੀ। ਸੌਂਫ ਨੂੰ ਖਾਣ ਦੇ ਨਾਲ ਜਿਹੜਾ ਦਿਮਾਗ ਹੈ ਉਹ ਵੀ ਤੰਦਰੁਸਤ ਰਹਿੰਦਾ ਹੈ, ਕਿਉਂਕਿ ਇਹਦੇ ਵਿੱਚ ਨਾ ਵਿਟਾਮਿਨ ਆਕਸੀਡੈਂਟਿਵ ਜਿਹੜੇ ਬਹੁਤ ਸਾਰੇ ਗੁਣ ਹੁੰਦੇ ਆ, ਬੜੇ ਵਿਟਾਮਿਨ ਹੁੰਦੇ ਆ, ਬਹੁਤ ਸਾਰੇ ਤੱਤ ਹੁੰਦੇ ਇਹਦੇ ਵਿੱਚ। ਉਹਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਬੰਦਾ ਮਾਨਸਿਕ ਤੌਰ ਤੇ ਬਿਮਾਰ ਹੈ ਜਾਂ ਪਰੇਸ਼ਾਨੀ ਦਾ ਸਾਹਮਣਾ ਕਰ ਰਿਹਾ ਹੈ, ਜੇਕਰ ਉਹ ਸੌਂਫ ਦਾ ਇਸਤੇਮਾਲ ਕਰੇ, ਖਾਣਾ ਸ਼ੁਰੂ ਕਰੇ, ਤੇ ਉਹਦਾ ਦਿਮਾਗ ਵੀ ਸਿਹਤਮੰਦ ਰਹੇਗਾ ਤੇ ਮਾਨਸਿਕ ਤੌਰ ਤੇ ਤਣਾਅ ਵੀ ਉਸ ਬੰਦੇ ਦਾ ਘਟਣਾ ਸ਼ੁਰੂ ਹੋ ਜਾਂਦਾ ਹੈ। ਤੇ ਮੈਂ ਇੱਕ ਜਗ੍ਹਾ ਤੇ ਇੱਥੋਂ ਤੱਕ ਵੀ ਪੜ੍ਹ ਰਿਹਾ ਸੀ ਕਿ ਮੈਂਟਲੀ ਤੌਰ ਤੇ ਪਰੇਸ਼ਾਨ ਲੋਕਾਂ ਨੂੰ ਜਦੋਂ ਸਟ੍ਰੋਕ ਦੀ ਪ੍ਰੋਬਲਮ ਆਉਂਦੀ ਹੈ, ਦਿਮਾਗੀ ਸਟ੍ਰੋਕ ਦੀ, ਤੇ ਉਹ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਰੋਕਿਆ ਜਾ ਸਕਦਾ ਹੈ ਜੇ ਆਪਾਂ ਇਹਦਾ ਇਸਤੇਮਾਲ ਕਰਦੇ ਹਾਂ। ਸੋ ਬਹੁਤ ਸਾਰੇ ਹੋਰ ਗੁਣ ਨੇ। ਹੁਣ ਆਪਾਂ ਅਗਲੀ ਗੱਲ ਕਰਦੇ ਹਾਂ ਹਾਈ ਬਲੱਡ ਪ੍ਰੈਸ਼ਰ। ਅੱਜ ਦੇ ਸਮੇਂ 'ਚ ਹਰ ਬੰਦਾ ਟੈਨਸ਼ਨ ਵਿੱਚ ਹੈ।
ਜਾਂ ਤਾਂ ਟੈਨਸ਼ਨਾਂ ਬੰਦਾ ਖੁਦ ਪਾਲਦਾ ਹੈ ਜਾਂ ਟੈਨਸ਼ਨਾਂ ਸਮਾਜ ਉਹਨੂੰ ਦੇ ਦਿੰਦਾ ਹੈ। ਕਿਸੇ ਨੂੰ ਪੈਸੇ ਦੀ ਹੈ, ਕਿਸੇ ਨੂੰ ਨੌਕਰੀ ਦੀ ਹੈ, ਕਿਸੇ ਨੂੰ ਪਰਿਵਾਰ ਦੀ ਹੈ, ਕਈ ਤਰੀਕਿਆਂ ਦੀਆਂ ਟੈਨਸ਼ਨਾਂ ਨੇ। ਤੇ ਉਹ ਤੋਂ ਬਾਅਦ ਹੌਲੀ ਹੌਲੀ ਬੰਦੇ ਅੰਦਰ ਗੁੱਸਾ ਪੈਦਾ ਹੋਣਾ ਸ਼ੁਰੂ ਹੁੰਦਾ ਹੈ। ਗੁੱਸੇ ਦੇ ਨਾਲ ਫਿਰ ਬਲੱਡ ਪ੍ਰੈਸ਼ਰ ਜਿਹੜਾ ਉਹ ਹਾਈ ਹੁੰਦਾ ਹੈ। ਸੋ ਜਿਨ੍ਹਾਂ ਦਾ ਹਾਈ ਬਲੱਡ ਪ੍ਰੈਸ਼ਰ ਰਹਿੰਦਾ ਹੈ, ਉਹਨਾਂ ਦੇ ਲਈ ਵੀ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸੌਂਫ 'ਚ ਪੋਟਾਸ਼ੀਅਮ ਪਾਇਆ ਜਾਂਦਾ ਹੈ ਵੱਡੀ ਮਾਤਰਾ ਦੇ ਵਿੱਚ, ਤੇ ਪੋਟਾਸ਼ੀਅਮ ਸਰੀਰ 'ਚ ਮੌਜੂਦ ਸੋਡੀਅਮ ਨੂੰ ਸੰਤੁਲਿਤ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ, ਭਾਵ ਉਹਨੂੰ ਬਰਾਬਰ ਰੱਖਦਾ ਹੈ। ਇਸ ਲਈ ਜਿਨ੍ਹਾਂ ਦਾ ਹਾਈ ਬੀਪੀ ਰਹਿੰਦਾ ਹੈ, ਹਾਈ ਬੀਪੀ ਦੇ ਜਿਹੜੇ ਮਰੀਜ਼ ਹੈ, ਜੇਕਰ ਉਹ ਸੌਂਫ ਦਾ ਸੇਵਨ ਕਰਦੇ ਹੈ ਤੇ ਉਹਨਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਰਹਿੰਦਾ ਹੈ। ਜੇਕਰ ਤੁਸੀਂ ਹਾਈ ਬੀਪੀ ਦੇ ਸ਼ਿਕਾਰ ਹੋਏ ਹੋ, ਮਰੀਜ਼ ਹੋ, ਤੇ ਇਹਨੂੰ ਕੰਟਰੋਲ 'ਚ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਸੌਂਫ ਨੂੰ ਚਬਾਉਣੀ ਸ਼ੁਰੂ ਕਰ ਦਿਓ। ਭਾਵੇਂ ਉਹਦੀ ਚਾਹ ਬਣਾ ਕੇ ਪੀ ਲਓ, ਭਾਵੇਂ ਵੈਸੇ ਹੀ ਚਬਾਉਣਾ ਸ਼ੁਰੂ ਕਰ ਦਿਓ, ਤੁਹਾਨੂੰ ਹੌਲੀ ਹੌਲੀ ਇਹਦੇ ਬਹੁਤ ਜ਼ਿਆਦਾ ਫਾਇਦੇ ਹੋਣਗੇ। ਤੇ ਹੁਣ ਮੈਂ ਜਿਹੜੀ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਸੀ ਵੀ ਸੌਂਫ ਖਾਣ ਦੇ ਨਾਲ ਅੱਖਾਂ ਵੀ ਬਹੁਤ ਜ਼ਿਆਦਾ ਤੰਦਰੁਸਤ ਰਹਿੰਦੀਆਂ ਨੇ। ਅੱਖਾਂ ਦੇ ਲਈ ਵੀ ਸੌਂਫ ਬਹੁਤ ਵਧੀਆ ਹੈ। ਉਹਨੂੰ ਖਾਣ ਦੇ ਨਾਲ ਵਿਟਾਮਿਨ ਏ ਬਹੁਤ ਹੁੰਦੀ ਹੈ ਉਹਦੇ ਵਿੱਚ, ਤੇ ਰੌਸ਼ਨੀ ਜਿਹੜੀ ਹੈ ਉਹਦੀ ਬਣਨੀ ਸ਼ੁਰੂ ਹੋ ਜਾਂਦੀ। ਇੱਕ ਤਾਂ ਇੱਥੋਂ ਤੱਕ ਕਿਸੇ ਵੈਦ ਨੇ ਲਿਖਿਆ ਹੈ ਕਿ ਜੇਕਰ ਸੌਂਫ ਤੇ ਮਿਸ਼ਰੀ ਦੋਨਾਂ ਨੂੰ ਤੁਸੀਂ ਪੀਸ ਕੇ ਰੱਖ ਲਓ, ਹਨਾ, ਵੀ ਬਰਾਬਰ ਬਰਾਬਰ ਪੀਸ ਕੇ ਰੱਖ ਲਓ, ਤੇ ਤੁਸੀਂ ਰੋਜ਼ਾਨਾ ਹੀ ਉਹਨੂੰ ਇੱਕ ਚਮਚਾ ਡੇਢ ਚਮਚਾ ਤੁਸੀਂ ਖਾਣਾ ਸ਼ੁਰੂ ਕਰ ਦਿਓ ਸਵੇਰੇ ਸ਼ਾਮ ਪਾਣੀ ਦੇ ਨਾਲ, ਤੇ 2 ਮਹੀਨਿਆਂ ਬਾਅਦ ਆਪਣੀ ਨਿਗਾਹ ਚੈੱਕ ਕਰਵਾ ਕੇ ਆਇਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਵੇਗਾ ਕਿ ਤੁਹਾਡੀ ਨਿਗਾਹ ਦੇ ਵਿੱਚ ਸੁਧਾਰ ਹੋਇਆ ਹੈ। ਸੋ ਅੱਖਾਂ ਲਈ ਵੀ, ਨਿਗਾਹ ਦੇ ਲਈ ਵੀ ਇਹ ਬਹੁਤ ਜ਼ਿਆਦਾ ਫਾਇਦੇਮੰਦ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਅੱਜ ਦੇ ਸਮੇਂ 'ਚ ਸਾਡਾ ਭਾਰ ਵੱਧ ਰਿਹਾ ਹੈ, ਬਹੁਤ ਜ਼ਿਆਦਾ ਹਾਈ ਲੈਵਲ ਤੇ ਭਾਰ ਵੱਧ ਰਿਹਾ। ਖਾਣ ਪੀਣ ਦੇ ਹਿਸਾਬ ਕਿਤਾਬ ਦੇ ਨਾਲ ਭਾਰ ਵਧਣਾ ਸ਼ੁਰੂ ਹੋ ਜਾਂਦਾ ਹੈ। ਭਾਰ ਜਿਉਂ-ਜਿਉਂ ਵੱਧਦਾ ਤਿਉਂ-ਤਿਉਂ ਬਿਮਾਰੀਆਂ ਵੀ ਆਪਣੇ ਨਾਲ ਲੈ ਕੇ ਆਉਂਦਾ। ਸੋ ਜਿਹੜੀ ਇਹ ਆਪਣੀ ਸੌਂਫ ਹੈ, ਕਿਉਂਕਿ ਇਹ ਹਾਈ ਫਾਈਬਰ ਹੁੰਦਾ ਹੈ, ਸੋ ਇਹਦਾ ਇਸਤੇਮਾਲ ਕਰਨ ਦੇ ਨਾਲ ਭਾਰ ਵੀ ਘਟਣਾ ਸ਼ੁਰੂ ਹੋ ਜਾਂਦਾ ਹੈ ਜੇ ਆਪਾਂ ਇਹਦਾ ਇਸਤੇਮਾਲ ਕਰਦੇ ਹਾਂ। ਤਾਂ ਉਹਦੇ ਲਈ ਮੈਂ ਤੁਹਾਨੂੰ ਦੱਸ ਦਿੰਦਾ, ਸਵੇਰ ਦੇ ਟਾਈਮ ਤੁਸੀਂ ਇਹਦਾ ਪਾਣੀ ਪੀਣਾ ਸ਼ੁਰੂ ਕਰ ਦਿਓ, ਚਾਹੇ ਉਹਦੀ ਚਾਹ ਬਣਾ ਕੇ ਪੀ ਲਓ, ਚਾਹੇ ਰਾਤ ਨੂੰ ਤੁਸੀਂ ਭਿਉਂ ਕੇ ਸਵੇਰੇ ਉਹਦਾ ਪਾਣੀ ਪੀ ਲਓ, ਉਹ ਤੋਂ ਬਾਅਦ ਜਿਹੜੀ ਬਚੀ ਉਹਨੂੰ ਚਾਹ 'ਚ ਉਬਾਲ ਕੇ ਪੀ ਲਓ, ਤੇ ਉਹਦੇ ਨਾਲ ਤੁਹਾਡਾ ਭਾਰ ਵੀ ਕੰਟਰੋਲ 'ਚ ਰਹੇਗਾ। ਤੇ ਅੱਛਾ, ਇਹਦਾ ਫਾਇਦਾ ਮੇਨ ਕੀ ਹੁੰਦਾ ਕਿ ਜਦੋਂ ਆਪਾਂ ਇਹਦੀ ਚਾਹ ਵੀ ਬਣਾ ਕੇ ਪੀਂਦੇ ਹਾਂ ਨਾ, ਤੇ ਫਾਇਦਾ ਇਹ ਕੀ ਕਰਦੀ ਹੈ ਕਿ ਸਾਨੂੰ ਭੁੱਖ ਨਹੀਂ ਲੱਗਣ ਦਿੰਦੀ। ਜਿੱਦਾਂ ਬਾਰ-ਬਾਰ ਭੁੱਖ ਲੱਗਦੀ, ਆਪਾਂ ਕਦੀ ਕੋਈ ਚੀਜ਼ ਚੱਕਦੇ, ਕਦੀ ਕੋਈ ਚੀਜ਼ ਚੱਕਦੇ, ਖਾਣਾ ਸ਼ੁਰੂ ਕਰ ਦਿੰਦੇ ਹਾਂ, ਤੇ ਕਾਫੀ ਹੱਦ ਤੱਕ ਇਹ ਕੰਟਰੋਲ 'ਚ ਰੱਖਦੀ, ਸਾਨੂੰ ਭੁੱਖ ਨਹੀਂ ਲੱਗਣ ਦਿੰਦੀ, ਤੇ ਉਹਦੇ ਨਾਲ ਭਾਰ ਤਾਂ ਨੈਚੁਰਲੀ ਘਟਣਾ ਸ਼ੁਰੂ ਹੋ ਜਾਂਦਾ। ਫਿਰ ਸੌਂਫ ਖਾਣ ਦੇ ਨਾਲ ਕਬਜ਼ ਨਹੀਂ ਹੁੰਦੀ, ਦਸਤ ਦੀ ਪ੍ਰੋਬਲਮ ਦੂਰ ਹੋ ਜਾਂਦੀ ਹੈ। ਜਿਹੜੀ ਸਾਡਾ ਢਿੱਡ ਹੈ, ਢਿੱਡ ਨੂੰ ਕਾਫੀ ਹੱਦ ਤੱਕ ਠੰਡਕ ਮਿਲਦੀ। ਜਿਨ੍ਹਾਂ ਨੂੰ ਹੋ ਰਹੀ ਹੋਵੇ, ਸੜਨ ਜਿਹੀ ਹੋ ਰਹੀ ਹੋਵੇ, ਉਹਦਾ ਵੀ ਕਾਫੀ ਹੱਦ ਤੱਕ ਇਹ ਬਚਾਅ ਰੱਖਦੀ ਹੈ। ਹਾਈ ਬਲੱਡ ਪ੍ਰੈਸ਼ਰ ਵਰਗੀਆਂ ਬਿਮਾਰੀਆਂ ਨੂੰ ਵੀ ਕੰਟਰੋਲ ਵਿੱਚ ਰੱਖਦੀ ਹੈ। ਤੇ ਇਹਦੇ ਤੋਂ ਇਲਾਵਾ ਜਿਵੇਂ ਮੈਂ ਕਿਹਾ ਵੀ ਭਾਰ ਘਟਾਉਣ ਦੇ ਵਿੱਚ ਵੀ ਇਹ ਫਾਇਦੇਮੰਦ ਹੈ। ਸੋ ਇੱਦਾਂ ਦੀਆਂ ਬਹੁਤ ਸਾਰੀਆਂ ਇਹਦੇ ਵਿੱਚ ਸ਼ਕਤੀਆਂ ਨੇ ਬਿਮਾਰੀਆਂ ਨਾਲ ਲੜਨ ਦੀਆਂ, ਜਿਹਦਾ ਤੁਸੀਂ ਇਸਤੇਮਾਲ ਜੇ ਸਹੀ ਤਰੀਕੇ ਨਾਲ ਕਰਨੇ ਚਾਹੁੰਦੇ ਹੋ ਤੇ ਖੁਦ ਵੀ ਜਾ ਕੇ ਗੂਗਲ ਤੇ ਸਰਚ ਕਰਕੇ ਜਾਂ YouTube ਤੇ ਹੋਰ ਵੀਡੀਓ ਵੇਖ ਕੇ ਵੀ ਦੇਖ ਸਕਦੇ ਹੋ। ਔਰਤਾਂ ਲਈ ਵੀ ਬਹੁਤ ਫਾਇਦੇਮੰਦ ਹੈ, ਜਿਨ੍ਹਾਂ ਦੇ ਚਿਹਰੇ ਉੱਤੇ ਝੁਰੜੀਆਂ ਪੈਂਦੀਆਂ ਨੇ ਜਾਂ ਆਪਣਾ ਕਾਲੇ ਕਾਲੇ ਦਾਗ ਹੈ, ਕਿਤੇ ਨਾ ਕਿਤੇ ਇਹ ਸਾਡੇ ਅੰਦਰ ਬਹੁਤ ਸਾਰੀਆਂ ਘਾਟਾਂ ਦੇ ਕਰਕੇ ਹੁੰਦਾ ਹੈ ਤੇ ਇਹ ਉਸ ਚੀਜ਼ ਨੂੰ ਵੀ ਕੰਟਰੋਲ ਵਿੱਚ ਰੱਖਦੀ ਹੈ। ਸੋ ਗਰਮੀਆਂ ਦੇ ਵਿੱਚ ਇੱਕ ਵਿਦਵਾਨ ਲਿਖ ਰਿਹਾ ਸੀ ਕਿ ਗਰਮੀਆਂ ਦੇ ਵਿੱਚ ਇੱਕ ਤਾਂ ਗਰਮੀ ਬਹੁਤ ਹੁੰਦੀ, ਤਾਂ ਉਦੋਂ ਆਪਾਂ ਅਦਰਕ ਤੇ ਹੋਰ ਚੀਜ਼ਾਂ ਪਾ ਪਾ ਕੇ ਜਦੋਂ ਚਾਹ ਬਣਾ ਕੇ ਪੀਂਦੇ ਹਾਂ, ਉਹ ਹੋਰ ਸਾਡੇ ਅੰਦਰ ਗਰਮੀ ਪੈਦਾ ਕਰਕੇ ਬਿਮਾਰੀਆਂ ਲਾਉਣ ਦਾ ਕੰਮ ਕਰਦੀ ਹੈ। ਸੋ ਜੇਕਰ ਗਰਮੀ ਦੇ ਵਿੱਚ ਚਾਹ ਪੀਣ ਦੇ ਸ਼ੌਕੀਨ ਹੋ ਆਪਾਂ, ਜਿਵੇਂ ਕਿ ਮੈਨੂੰ ਬੜੀ ਚਾਹ ਦੀ ਇੱਕ ਤੜਪ ਜਿਹੀ ਰਹਿੰਦੀ, ਮੈਂ ਬੜਾ ਸ਼ੌਕੀਨ ਹਾਂ। ਸੋ ਜੇ ਚਾਹ ਦੇ ਸ਼ੌਕੀਨ ਹੋ ਤੇ ਗਰਮੀਆਂ ਦੇ ਵਿੱਚ ਉਹ ਚਾਹ ਪੀਣ ਦੀ ਬਜਾਏ ਜੇਕਰ ਸੌਂਫ ਦੀ ਚਾਹ ਬਣਾ ਕੇ ਪੀਣਾ ਸ਼ੁਰੂ ਕਰ ਦਿਓ ਤੇ ਕਾਫੀ ਹੱਦ ਤੱਕ ਤੁਹਾਡੇ ਅੰਦਰ ਗਰਮੀ ਦਾ ਵੀ ਬਚਾਅ ਰਹਿੰਦਾ ਹੈ ਤੇ ਸਿਹਤ ਵੀ ਚੰਗੀ ਰਹਿੰਦੀ। ਸੋ ਜੇਕਰ ਤੁਹਾਨੂੰ ਇਹ ਵੀਡੀਓ ਲੱਗੀ ਹੋਵੇ ਚੰਗੀ, ਅਗਾਂਹ ਸ਼ੇਅਰ ਕਰ ਦਿਓ ਤੇ ਅਰਦਾਸ ਕਰਿਆ ਕਰੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।